ਮੈਂ ਮੰਨ ਗਿਆ ਅਸੀਂ ਉਦੋਂ ਲੀਡਰਾਂ ਨੇ ਗਲਤੀ ਕਰ ਲਈ ਨਹੀਂ ਲੋਕਾਂ ਨੇ ਨਹੀਂ ਕਦੇ ਸਾਡਾ ਸਾਥ ਛੱਡਣਾ ਸੀ ਅਸੀਂ ਆਪਸ ਵਿੱਚ ਲੜੋ ਲੜੀ ਅੱਜ ਮਹਿਸੂਸ ਹੁੰਦਾ ਨਾ ਅੱਜ ਮਹਿਸੂਸ ਹੁੰਦਾ ਨਾ ਵੀ ਪਿੰਡਾਂ ਵੇਲੇ ਕਾਂਗਰਸ ਸਰਕਾਰ ਵੇਲੇ ਕੈਪਟਨ ਵੇਲੇ ਕਿਹੜਾ ਪਿੰਡ ਸੀ ਜਿਹਨੂੰ 50 ਲੱਖ ਤੋਂ ਘੱਟ ਗ੍ਰਾਂਟ ਗਈ ਹੋਵੇ ਅੱਜ ਵੀ ਪੈਸੇ ਆ ਜਿਹੜੇ ਪੰਚਾਇਤਾਂ ਕੋਲ ਪਏ ਨੇ ਇਹ ਐਸੇ ਨੇ ਜਿਨ੍ਹਾਂ ਨੂੰ ਬਣਾਇਆ ਮਾਲਵੇ ਵਾਲਿਆਂ ਨੇ ਸਭ ਤੋਂ ਵੱਧ ਅੱਜ ਉਹ ਨਾ ਪੰਚਾਇਤ ਦੀ ਇਲੈਕਸ਼ਨ ਕਰਾ ਸਕਿਆ ਨਾ ਕਿਸੇ ਕਮੇਟੀ ਦੀ ਕਰਾ ਸਕਿਆ ਨਾ ਉਹ ਜ਼ਿਲ੍ਹਾ ਪ੍ਰਸ਼ਦ ਦੀ ਬਲੌਗ ਸੰਮਤੀ ਦੀ ਕਰਾ ਸਕਿਆ ਨਾ ਕਿਸੇ ਕਾਰਪੋਰੇਸ਼ਨ ਦੀ ਕਰਾ ਸਕਿਆ ਇਹਦਾ ਮਤਲਬ ਕੀ ਹੈ ਕਰਦੇ ਆ ਮੇਲਾ ਮੇਲਾ ਪੱਲੇ ਨਹੀਂ ਢੇਲਾ ਇਹ ਤਾਂ ਉਹ ਲੋਕ ਨੇ ਇਸ ਕਰਕੇ ਇਹ ਅੱਜ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ ਇੱਕ ਸਾਲ ਤੋਂ ਉੱਤੇ ਹੋ ਗਿਆ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਡਿਊ ਇੱਕ ਸਾਲ ਤੋਂ ਉੱਤੇ ਇਹਨਾਂ ਕੋਲ ਬੰਦਾ ਨਹੀਂਗਾ ਕੋਈ ਖੜਾ ਕਰ ਲੋ ਇਹਨਾਂ ਕੋਲ ਸਰਪੰਚੀ ਦੀ ਇਲੈਕਸ਼ਨ ਕਰਨ ਲਈ ਖੜਾ ਨਹੀਂ ਇਹਨਾਂ ਦਾ ਤਾਂ ਵਸਤਾ ਨਹੀਂ ਫੜਨਾ ਕਿਸੇ ਨੇ ਤੁਸੀਂ ਦੇਖ ਲਿਓ ਜੇ ਵਸਤਾ ਵੀ ਫੜ ਲਿਆ ਮੈਨੂੰ ਕਹਦੇ ਹੋ ਅਗਲਾ ਕਹਿੰਦਾ ਯਾਰ ਜਿਹੜੇ ਬੰਦਿਆਂ ਨੇ ਬਣਾਇਆ ਸੀ ਜਿਨ੍ਹਾਂ ਨੂੰ ਇਹ 扑ਮੱਕੜ ਦੱਸਦੇ ਆ ਜਿਨ੍ਹਾਂ ਨੂੰ ਇਹ ਕੁਛ ਕਰੇ ਕੁਛ ਦੱਸਦੇ ਆ ਉਹਨਾਂ ਨੂੰ ਤਾਂ ਕੋਈ ਬਸ ਦੀ ਟੱਕ ਹੀ ਨਹੀਂ ਚੜਨ ਦਿੰਦਾ ਅਫਸਰ ਦੀ ਤਾਂ ਬਹੁਤ ਦੂਰ ਦੀ ਗੱਲ ਆ ਇਹਨਾਂ ਨੇ ਐਮਐਲਏ ਨੂੰ ਕੋਈ ਦੇੜੀ ਨਹੀਂ ਚੜਨ ਦਿੰਦਾ ਇਹਨਾਂ ਦੇ ਕਹੇ ਤੇ ਮੈਨੂੰ ਦੱਸੋ ਕਿਹੜਾ ਇਹਨਾਂ ਦਾ ਐਮਐਲਏ ਮੂੰ ਪੁੱਛ ਲਿਓ ਕਦੇ ਆਪਣੇ ਐਮਐਲਏ ਨੂੰ ਹੀ ਪੁੱਛ ਲਿਓ ਵੀ ਦੱਸ ਬਈ ਡੀਐਸਪੀ ਕਰੇ ਦਾ ਕੀ ਨਾਮ ਆ ਤੇਰੀ ਮੰਨ ਦਾ ਪੁੱਛ ਲਿਓ ਵੀ ਤੇਰਾ ਐਸਡੀਐਮ ਕੌਣ ਆ ਤੇਰੀ ਮੰਨ ਦਾ ਇਹ ਤਾਂ ਇਹਨਾਂ ਦਾ ਤਾਂ ਇਹ ਹਾਲਾ ਹਾਲਾਤ ਹੋਏ ਪਏ ਆ ਇਹਨਾਂ ਤੇ ਆਪਣੀ ਸਰਕਾਰ ਆ ਜਿਹੜੀ ਉਹ ਐਮਐਲਏਾਂ ਤੇ ਵਿਸ਼ਵਾਸ ਨਹੀਂ ਕਰਦੀ ਵੀ ਇਹ ਥੱਲੇ ਚੋਰੀਆਂ ਕਰਦੇ ਆ ਡਾਕੇ ਮਾਰਦੇ ਆ ਕਰਪਟ ਕਰਪਸ਼ਨ ਕਰਦੇ ਆ ਆਪ ਦੇ ਲੀਡਰ ਨੇ ਜਿਹੜੇ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ ਨਾ ਸਰਕਾਰ ਤੇ ਵਿਸ਼ਵਾਸ ਕਰਦੇ ਆ ਉਹ ਦਿੱਲੀ ਵਾਲੇ ਨਹੀਂ ਕਰਦੇ ਉਹ ਦਿੱਲੀ ਵਾਲੇ ਆਪਣੇ ਹੱਥ ਪਾਵਰ ਲਈ ਬੈਠੇ ਆ ਤੀਜੇ ਦਿਨ ਕੇਜਰੀਵਾਲ ਕਰਨ ਕੀ ਆਉਂਦਾ ਔਰੇ ਚੀਫ ਮਿਨਿਸਟਰ ਨਹੀਂ ਪੰਜਾਬ ਨੇ ਬਣਾਇਆ ਭਗਵੰਤ ਮਾਨ ਉਹ ਕੀ ਕਰਨ ਆਉਂਦਾ ਔਰੇ ਇਹ ਤਾਂ ਕਹਿੰਦੇ ਸੀ ਜੀ ਦਿੱਲੀੋਂ ਚੱਲਦੀ ਆ ਬਾਕੀ ਪਾਰਟੀਆਂ ਨੂੰ ਕਾਂਗਰਸ ਨੂੰ ਦੂਜੇ ਨੂੰ ਹੁਣ ਇਹ ਕੀ ਹੋ ਰਿਹਾ ਮੈਨੂੰ ਦੱਸੋ ਵੀ ਹਰ ਜਿਹੜਾ ਉਦਘਾਟਨ ਕਰਨਾ ਏ ਆਟੇ ਦਾ ਪੈਕੇਟ ਵੀ ਵੰਡਣਾ ਉਹ ਵੀ ਕੇਜਰੀਵਾਲ ਵੰਡਣ ਆਉਂਦਾ ਕੀ ਗੱਲ ਪੰਜਾਬੀਆਂ ਨੇ ਜਿਹਨੂੰ ਤਾਕਤ ਪਗੜੀ ਬਣਾਈ ਸੀ ਉਹ ਪਗੜੀ ਦਾ ਕੀ ਹੋਇਆ